ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਕਾਬ ਆਏ ਟੀਕੇ, ਕਿੰਨੇ ਟੀਕੇ ਲਈ ਫਿਰਦਾ ਅੱਜ ਡਾਕਟਰ?
ਪਾਪਾ ਆ ਅੱਛਾ
ਪੈਂਚਲ ਕਲਰ ਆ ਪੁੱਤ ਇਹ।
ਨਾ
ਪਰਮਾਤਮਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖ-
ਦੁਆ ਦੁਆ ਦੇਖੋ ਕਲਰ ਕਾਤਲ ਕਲਿਆ ਦੁਆ
ਲੈ ਆ
ਬਖਸ਼ੇ ਦੇ ਰੋਕਤਾ ਜੀ। ਹਾਂ ਤੇ ਹਾਂਜੀ ਮੈਂ ਦੇ ਉਹ ਦੇ- ਦੇਖ ਤਾਂ ਲਿਆ ਸਾਰਿਆਂ
ਪਾਪਾ ਆ ਦੇਖੋ
ਇਹਨੇ ਗੱਲ ਨਹੀਂ ਕਰਨ
ਨੇ, ਹੋਰ ਕਿਆ ਦਿਖਾਉਣਾ ਹੁਣ ਦਾ?
ਆ
ਦੇਣੀ ਤੈਨੂੰ।
ਹਾਂ
ਦੇਖੋ
ਗੱਲ ਨਹੀਂ ਕਰਨ
ਕੋਈ ਨੀ, ਇਹਨਾਂ ਦੇ ਵੀ ਦਿਨ ਹੈ, ਉਹ ਇਹਨਾਂ ਦੇ ਵੀ ਕ- ਕਾਕਾ ਪਾੜੀ ਕਰ ਪਹਿਲਾਂ ਪਾਪਾ ਨੂੰ। ਐ ਮੇਰਾ ਪੁੱਤ ਆ।
ਕਾਕੇ ਨੂੰ ਵੀ ਕਰਦੇ ਕਾਕੇ ਨੂੰ ਫਿਰ
ਚੱਲ ਤੇ ਪਰ ਫਤਿਹ ਬੁਲਾ ਦੋ ਜੋ ਭਲੇ ਹੀ ਸੋ ਨਿਹਾਲ।
ਟੀਕਾ
ਕਿਆ ਹੋਰ ਸਾਰੇ ਠੀਕ ਠਾਕ ਹੈ ਜੀ? ਪੁੱਛੀ ਇੱਧਰ ਪਹਿਲਾਂ ਕਿ ਸਾਰੇ।
ਟੀਕਾ ਕਾਟੀ
ਹਾਂ, ਹੋਰ ਕਿਆ ਕਰਦੇ ਆ ਜੀ? ਕਿਆ ਤੁਸੀਂ
ਕੁੱਤੀ
ਕਿਆ ਤੁਸੀਂ ਕਾ ਕਰਦੇ ਆ ਜੀ ਸਾਰੇ?
ਓਏ
ਏ ਟਿੱਡੀ
ਕੁੱਤੀ
ਪਤਾ ਨਹੀਂ ਕਿਹਨੇ ਕਹਿਣਾ ਸਿਖਾਤਾ ਇਹਨੂੰ ਮੈਨੂੰ ਹਰੇਕ ਗੱਲ ਪਤਾ ਕਿਉਂ ਉਧਰ ਮੈਂ ਨਹਾ ਰਿਹਾ ਤਾ ਇਹਦੇ ਨਾਲ ਠੀਕ ਆ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤਾਂ ਸਤਿ ਸ੍ਰੀ ਅਕਾਲ ਵੀ ਬੁਲਾਉਣੀ ਸੀ ਮਤਲਬ।
ਉਧਰ ਮੈਂ ਨਾ ਨਹਾ ਰਿਹਾ ਤਾਂ ਮੈਂ ਕਿਹਾ ਹੈਲੋ ਚਲੋ ਠੀਕ ਆ ਇਹਨੇ ਕਰ ਲਈ ਹੈ ਠੀਕ ਆ ਮੈਂ ਕਿਹਾ ਹਵਾ ਯੂ ਕਹਿੰਦੀ ਤੂੰ ਕੁੱਤਾ ਹੈ ਮਾਸੀ ਨੇ ਤੇਰੇ ਥੱਪੜ ਮਾਰਨਾ ਲੋ।
ਹਾਂ ਤੂੰ ਠ- ਠੀਕ ਹੈ, ਤੂੰ ਇੱਲਤ ਕਰਦਾ ਹੋਣਾ ਤੈਨੂੰ।
ਇਹ ਇਹ ਵਿੱਕੀ ਗਲਤ ਹੋ ਗਿਆ ਤੂੰ।
ਟੁੱਟ ਗਈ
ਹਾਂਜੀ।
ਤੂੰ ਕਰਨਵੀਰ ਦੀ ਗੱਲ ਧਿਆਨ ਨਾਲ ਸੁਣੀ ਆ?
ਮੇਰਾ ਟੁੱਟ ਗਿਆ ਦੇਖੋ ਕਲਿਆ
ਨਹੀਂ ਮੈਂ ਤਾਂ
ਮੈਂ ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਵੀ ਮੈਂ ਤੈਨੂੰ ਕਹਿੰਦਾ how are you ਵੀ ਤੂੰ ਕਹੀਂ ਫਾਈਨ ਕਹਿੰਦਾ ਮੈਨੂੰ ਕਹਿੰਦੀ ਮੂਹਰੇ ਤੇ ਤੂੰ ਕੁੱਤਾ ਏ। ਉਹ ਗੱਲ ਦੱਸ ਰਿਹਾ ਏ। ਇਹਦੀ ਧਿਆਨ ਨਾਲ ਗੱਲ ਤਾਂ ਸੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਵਿੱਕੀ ਵਿਚਾਰਾ ਨਿਆਣਿਆਂ ਨੇ ਬੰਦਣਾ ਲਿਆ, ਉਹਨਾਂ ਦੀ ਉਹ ਗੱਲ ਨਹੀਂ ਸਮਝ ਪਾ ਰਿਹਾ ਵੀ ਇਹ ਕਿਆ ਕਹਿੰਦੇ ਆ ਕਿਆ ਨਹੀਂ ਕਹਿੰਦੇ। ਤੇ ਅਸੀਂ ਅੱਜ ਸਬਜ਼ੀ ਬਣਾਉਣੀ ਆ ਜੀ ਆਲੂ ਬਤਾਊ।
ਹੈਂ
ਆਲੂ ਬਤਾਉ ਇਹ ਖੜੇ ਪੈਰ ਜੀ ਇਹਨਾਂ ਦੇ ਕੰਮ ਸ਼ੁਰੂ ਹੋ ਗਿਆ ਹੈ। ਹਾਂ, ਸੰਦੀਪ ਲੈਣ ਗਈ ਵੀ ਥੱਲੇ ਤੇ ਬਤਾਉ।
ਏ ਬੱਬਾ ਕਲਰ ਖਾਂਦੀ ਆ ਕੇ
ਪਿਆਜ਼ ਪਹਿਲਾਂ ਚੀਰ ਲੈ, ਕਹਿੰਦਾ ਚੱਲ ਤੜਕਾ ਲਾ ਦੂੰਗੇ ਸਬਜ਼ੀ ਨੂੰ। ਹਾਂ, ਉਹ ਤੋਂ ਬਾਅਦ ਆਲੂ ਚੀਰ ਲਏ ਵੀ ਚੱਲ ਵਿੱਚ ਪ- ਪਕੌੜੇ ਪਾ ਦੂੰਗੇ।
ਨਵੀਂ ਰੈਸਿਪੀ
ਹਾਂ, ਹੌਲੀ ਹੌਲੀ ਸਬਜ਼ੀ ਵਾਲਾ ਆ ਗਿਆ ਜੀ।
ਡੈਡੀ
ਹੁਣ ਸੰਦੀਪ ਥੱਲੇ ਤੇ ਲੈਣ ਗਿਆ ਬਤਾਉ।
ਕਲਰ ਖਾਣ ਲੱਗ ਗਈ ਮੈਂ ਕਿਹਾ ਕਲਰ ਖਾਣ ਲੱਗ ਗਈ
ਬੋਲ ਵੀ ਕਿਆ ਕਹਿੰਦਾ ਡੈਡੀ? ਐਂ ਤੇ ਫੜ ਲਾ ਪੁੱਤ ਫਿਰ।
ਨਾ।
ਲੈ ਲਿਆ ਕੰਨੇ ਨੇ
ਕਿਆ ਲੈ ਲਿਆ? ਕਰਨ ਫੜਾ ਦੇ।
ਓਏ ਠੀਕ ਆ।
40 ਰੁਪਏ।
ਆ ਦੇ ਦੋ ਫਿਰ ਦੇ ਦੋ
ਕਿਆ 40 ਰੁਪਏ?
ਹਰੇ ਮਟਰ।
ਮੇਰੇ
ਕਰਨਾ
ਕਰਨਵੀਰ
40 ਰੁਪਏ ਖੀਰਾ ਕਿਲੋ 40 ਰੁਪਏ ਬਤਾਊਂ ਕਿਲੋ।
ਮਟਰ।
ਹੂੰ।
ਆ ਲਓ ਜੀ
ਮੇਰੇ ਮੇਰੇ ਮੇਰੇ।
ਆਏ ਨਹੀਂ ਕਰੇ ਕਰਦੇ ਹੁੰਦੇ।
370 ਰੁਪਈਆ।
ਉਹ ਤੇ ਜਿਹੜੀ ਗੱਲ ਠੀਕ ਹੈ ਭੈਣ ਜੀ ਐ ਕਰੋ ਐ ਬੜਾ ਜਿਹਾ ਕਰਕੇ ਚਾਹ ਕਰੋ। ਆਲੂ ਰੱਖਿਓ ਖਾਲੀ ਟੋਕਰੀ ਚੱਕ ਲਿਓ ਬਤਾਉਂਗੀ
ਆਟੀ ਚੂੜੀਆਂ ਆੜੀ ਚੁੱਕੀ
ਅੱਛਾ ਜੀ।
ਕਿਆ ਕਿਆ ਹੈ?
ਹਾਂਜੀ।
ਬੇਬੇ ਬੇਬੇ
ਹਾਂ?
ਆਏ ਓਏ ਹੱਟੀ ਨਾ ਕਰਨਾ। ਅੱਛਾ ਚੱਲ ਲਿਆ ਫਿਰ ਲਿਆ।
ਕੰਮ ਜੀ ਚੱਲ ਰਿਹਾ ਹੈ, ਜੀਰੀ ਦਾ ਸੀਜ਼ਨ ਚੱਲ ਰਿਹਾ ਪੂਰੇ ਜ਼ੋਰਾਂ ਨਾਲ।
ਇਤਨਾ ਤਾਂ ਸਾਡਾ ਥੋੜਾ
ਅਹ ਮਹਾਰਾਜ ਦੀ ਕਿਰਪਾ ਨਾਲ ਵੀ ਅਹ ਮੌਸਮ ਵੀ ਸਾਥ ਦੇ ਰਿਹਾ।
ਓਹੋ।
ਮੀਂਹ ਤਾਂ ਖੈਰ ਸਾਡੇ ਇਲਾਕੇ ਦੇ ਵਿੱਚ ਇੱਧਰ ਪਿਆ ਨਹੀਂ ਹੈਗਾ, ਆਲੇ ਦੁਆਲੇ ਪੰਜਾਬ 'ਚ ਬਹੁਤ ਏਰੀਏ ਦੇ
ਬਾਹਰ ਤਾਂ ਨਹੀਂ ਧੋਣੇ ਬਤਾਉ ਧੋਣੇ।
ਕਿਹੜੀ ਚਾਨੀ?
ਵਿੱਚ ਮੀਂਹ ਪਿਆ ਬਹੁਤ,
ਚਾਨੀ ਕਿਹੜੇ ਹੁੰਦੀ?
ਧੋ ਹੋਣੇ ਆ ਇਹ ਪਹਿਲਾਂ।
ਤੇ ਸਾਡੇ ਏਰੀਏ ਦੇ ਵਿੱਚ ਪਿਆ ਮੀਂਹ ਘੱਟ। ਅਹ ਉਹਦੇ ਕਰਕੇ ਚਲੋ ਬੱਦਲਬਾਈ ਆ, ਇੰਨਾ ਕਿ ਬਹੁਤ ਆ ਵੀ ਪਾਵਰ ਉਹਨੇ ਕਰਦ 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 ਫੜ ਤੇ
ਚਾਨੀ ਦੇ ਦੋ ਚਾਨੀ। ਚਾਨੀ ਮੰਗ ਰਹੇ ਪਤਾ ਨਹੀਂ ਕਿਹੜੀ ਚਾਨੀ ਕਹਿ ਰਹੇ ਆ।
ਲੈ ਪੁੱਤ ਕਰਦ ਦੇ ਦੇ ਰੀਤ ਪੁੱਤ।
ਪਤਾ ਕਿਵੇਂ ਲੈ ਕਰਦੇ ਆ?
ਕਰਨਾ ਮੈਨੂੰ ਅੱਖਾਂ ਕੱਢ ਕੇ ਲੈਣੀ ਆਉਂਦੀ।
ਤੈਂ ਰਵਾ ਦੇਣੀ ਕਰਨਾ।
ਆਏ ਫੜੋ ਆਏ ਕਰਕੇ।
ਇਹ ਸੰਦੀਪ ਕੁੜੇ ਇਹ ਯਾਰ ਬਤਾਉ ਧੋਣੇ ਆ ਹਲੇ ਪਹਿਲਾਂ।
ਧੋਨੇ ਆ ਜੀ।
ਲਿਬੜੇ ਵੇ ਆ। ਐਨੇ ਆਪਾਂ ਗੱਲਾਂ ਬਾਤਾਂ ਕਰ ਲਈਆਂ।
ਮੇਰੇ ਵੱਲੋਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਨੂੰ ਬੈਕ ਕੈਮਰਾ ਕਰ ਲਓ ਜੀ।
ਪਹਿਲਾਂ ਇਧਰੋਂ।
ਕਿਆ ਲੱਭਦੀ ਆ?
ਮਿੰਗੋ
ਮੈਂਗੋ।
ਚਿੰਗੋ।
ਇਹਦੇ ਤੋਂ ਚਿੰਗੋ ਮਿੰਗੋ ਕਿਆ ਮਿਲਣਾ ਤੈਨੂੰ?
ਚਾਈ ਚਾ
ਹੈਂ? ਤੂੰ ਅਮਲੀ ਆ ਚਾਹ ਪੀਣ ਨੂੰ?
ਅੱਛਾ
ਨਿੰਬੂ ਪਾਣੀ ਨੂੰ ਚਿੰਗੋ ਪਿੰਗੋ ਕਹਿੰਦੀ ਐ ਏ।
ਅੱਛਾ।
ਚਿੰਗੋ ਪਿੰਗੋ।
ਹਾਂ, ਕਹ ਤੁਸੀਂ ਸਾਰੇ ਪੀ ਲਓ ਜੀ।
ਨਮੀ
ਹਾਂ, ਅੱਛਾ, ਜੰਮੀ ਮਾਂ ਕਿਤੇ ਮੰਮੀ ਉਹ ਯਾਦ ਆ ਗਈ।
ਯਮੀ।
ਆ ਯਾਰ।
ਕਰਨ ਵੀ ਹੋਇਆ ਪੁੱਤ।
ਲੈ।
ਬੋਲੋ।
ਆ ਸੋਚ ਦੀਦੀ ਤੋਂ ਧੋ ਕੇ ਲੈ ਕੇ
ਆ ਇਹਨੇ ਕੀ ਖਾ ਲਿਆ? ਔਰ
ਕੁੱਕੜੀ ਖਾਦੀ ਹੋਣੀ ਆ।
ਬੱਚੇ ਖਾਏ ਗਿਆ
ਉਹ ਕਲਰ ਕਲਰ ਦੀ ਕਲਰ।
ਕਲਰ।
ਹਾਂ।
ਮਾਮਾ ਦੀਦੀ ਨੇ ਧੋਣਾ ਨਹੀਂ ਹਜੇ ਉਹਦੀ ਰੈਸਿਪੀ ਬਣ ਰਹੀ ਆ। ਵੀਡੀਓ ਬਣਾ ਰਹੀ
ਤਾਂ ਵਧੀਆ, ਸਾਰੇ ਵੀਡੀਓ ਬਣਾਉਣ ਲੱਗੇ ਆਪਾਂ ਇੱਧਰ ਸ਼ੁਰੂ ਕਰ ਲਈ, ਉਹਨੇ ਉੱਧਰ ਆਪਣੀ ਸ਼ੁਰੂ ਕਰੀ ਵੀ ਆਪਣੀ।
ਚੱਲ ਕੋਈ ਗੱਲ ਨਹੀਂ ਬਾਅਦ ਚ ਧੋ ਕੇ ਫਿਰ ਆਪਾਂ ਕੱਟਦੇ ਹੈਗੇ।
ਹਾਂਜੀ।
ਨਾ ਬਣੇ।
ਟਾਈਮ ਨਹੀਂ ਲੱਗਦਾ ਤਾਂ ਇੱਕ ਪਾਸੇ ਰੋਟੀ ਲੱਜ ਜਵੇ ਇੱਕ ਪਾਸੇ ਸਬਜ਼ੀ ਧਰ ਦੇਵੇ।
ਸੁੱਕੀ ਸਬਜ਼ੀ ਨੂੰ ਖਾਂਦਾ ਹਾਂ।
ਮਿੰਟੋ ਮਿੰਟ ਹੀ ਹੋ ਜਾਂਦਾ ਕੰਮ ਤਾਂ।
ਗਰਮੀ ਬਹੁਤ ਹੈ।
ਪਰ ਕਰਨੇ ਵਾਲਾ ਬਣੇ ਕੋਈ।
ਗਰਮੀ ਦਾ ਤਾਂ ਕਿਆ ਲੈ
ਅੱਛਾ ਸਾਰੇ ਕੰਮ ਤਾਂ ਜੀ ਸਾਡੇ ਕਰਨ ਕਰਕੇ ਜਾਂਦਾ।
ਹਾਂ,
ਅਸੀਂ ਤਾਂ ਜੀ ਕਰਦੇ ਨਹੀਂ। ਕਹਿੰਦਾ ਹੀ ਇੱਕ ਕਰਨੇ ਵਾਲਾ ਹੋਵੇ ਕੰਮ। ਪੁੱਛਿਆ ਤਾਂ ਇਹਨੂੰ ਕੌਣ ਕਰਦਾ ਕੰਮ ਕਰਦੇ।
ਤੂੰ ਕਿਆ ਕਰਦਾ ਪਹਿਲਾਂ ਤੂੰ ਦੱਸ।
ਹੈ?
ਸਾਰੀ ਦਿਹਾੜੀ ਚ ਕਿਆ ਕਰਦਾ ਤੂੰ?
ਸਾਰੇ ਰਾਹ ਨੇ।
ਆਪਣਾ ਜੂੜਾ ਖੋਲ ਲੈਂਦਾ ਸਿਰ ਬਹਾ ਲੈਂਦਾ ਜੂੜਾ ਖੋਲੀ ਫਿਰਦਾ।
ਨਹੀਂ ਇੱਕ ਮਿੰਟ ਮੌਕਾ ਦੇ ਬੋਲਣ ਦਾ। ਕਿਆ ਕਰਦਾ ਸਾਰੀ ਦਿਹਾੜੀ ਚ?
ਆਜੂ
ਖੜ ਜਾ ਯਾਰ ਪਹਿਲਾਂ ਮੈਨੂੰ ਉੱਪਰ ਆਣ
ਉੱਪਰ ਆ ਜਾ ਉਹ।
ਤੈਨੂੰ ਰੋਕਿਆ ਕਿ ਨਾ ਤਾਂ ਉੱਪਰ ਬੈਠਣ ਤੇ? ਤੂੰ ਆਪ ਹੈ।
ਰੋਕਿਆ ਇਹ ਕਹਿੰਦਾ ਮੈਂ ਮੜਿਆ ਮੜੀ ਨੇਤਾ ਸ਼ਾਹੀ ਫੀਲਿੰਗ ਲੈ ਲਾਂ। ਇਹ ਤੁਹਾਨੂੰ ਦੱਸਦਾ ਮੈਂ ਕਿਆ ਕੰਮ ਕਰਦਾ।
ਅੱਛਾ ਚੱਲ ਆਏ ਦੱਸ ਹੁਣ ਫੇਰ ਮੈਨੂੰ। ਤੂੰ ਸ- ਹੁਣ ਇੱਕ ਮਿੰਟ ਗਿਣਨੇ ਆ ਬਾਈ।
ਹਾਂਜੀ।
ਕਾਰਨਵੀਰ ਸਵੇਰੇ ਉੱਠ ਕੇ ਬੁਰਸ਼ ਕਰਕੇ ਉਸ ਤੋਂ ਬਾਅਦ ਕਿਆ ਕਿਆ ਕਰਦਾ?
ਕਿਆ ਕੰਮ?
ਨਹਾਉਂਦਾ ਸਿਰ ਬਹੁੰਦਾ ਸੌਂਦਾ ਫੋਨ ਚਲਾਉਂਦਾ ਠੀਕ ਆ?
ਹਾਂ। ਹਾਂ। ਹਾਂ।
ਗਾਲਾਂ ਸੁਣਦਾ।
ਗਾਲਾਂ ਸੁਣਦਾ ਕਿਹੜੀ ਗੱਲ ਪਿੱਛੇ ਆ?
ਗੱਲ ਸੁਣਦਾ।
ਹੁਣ ਤੂੰ ਅੱਜ ਇਹ ਵੀ ਦੱਸ ਦੇ।
ਖੜ ਜਾ ਪਹਿਲਾਂ ਗੱਲਾਂ ਤਾਂ ਪੂਰੀਆਂ ਹੋ ਲੈਣ ਦੇ।
ਗਾਲਾਂ ਸੁਣਦਾ।
ਹਾਂ।
ਆ ਚੀਜ਼ ਲਿਆਂਦਾ।
ਹੂੰ।
ਝਾੜੂ ਪੋਚਾ ਕਰਦਾ।
ਹਾਏ।
ਹੈਂ?
ਹਾਏ ਇੰਨਾ ਕੰਮ।
ਨਹੀਂ ਨਹੀਂ ਰੋਟੀ ਪਾਣੀ ਤੈਨੂੰ ਦਿੰਦੇ ਨਹੀਂ ਅਸੀਂ। ਹਾਏ ਸਾਡੇ ਦਿਨ ਭੁੱਖਾ ਰਹਿੰਦਾ।
ਨਹੀਂ ਆ ਦੇਖ ਸਵੇਰੇ ਬੁਰਸ਼ ਕਰਦਾ ਉਹ ਵੀ ਠੀਕ ਸਿਰ ਬਾਹੁੰਦਾ ਉਹ ਵੀ ਠੀਕ ਫੇਰ ਬਾਕੀ ਫੋਨ ਚਲਾਉਂਦਾ ਉਹ ਵੀ ਠੀਕ ਆ ਜਿਹੜੀ ਝਾੜੂ ਪੋਚਾ ਉਹ ਗਲਤ ਆ।
ਸੁਣੋ ਸੁਣੋ ਖੜ ਜੋ ਖੜ ਜੋ। ਬੁਰਸ਼ ਕਰਨ ਲੱਗੇ ਗਾਲਾਂ। ਸਿਰ ਨਹਾਉਣ ਪਿੰਡੇ ਨਹਾਉਣ ਲਈ ਵੀ ਗਾਲਾਂ। ਹੈਂ? ਫਿਰ ਬਹਾਉਣ ਲਈ ਵੀ ਗਾਲਾਂ। ਉਹ ਤੋਂ ਬਾਅਦ ਫੋਨ ਛੱਡਣ ਲਈ ਵੀ ਗਾਲਾਂ।
ਪੱਕਾ। ਰੀਤ ਕਾਕੇ ਨੂੰ ਕੁੱਟਤਾ ਇਹਨਾਂ ਨੇ ਕਾਕੇ ਨੂੰ ਕੁੱਟਿਆ।
ਨਹਾਉਣ ਲਈ ਵੀ ਗਾਲਾਂ।
ਆ ਤੇ ਤੂੰ ਕਰਦੇ ਕਾਂਡ ਜਿਹੜੇ ਕਰਨੇ ਤੇ ਤੂੰ ਆਪਣੇ ਗੁੱਸਾ ਤਾਰਨਾ ਤਾਂ ਨਾ ਤਾਰ ਦੇ ਮੈਂ ਹੈਗਾ ਜਿਹਦੇ ਪਰ ਤਾਰਨਾ ਹੈ।
ਲੈ ਇਹ ਗੱਲ ਗਲਤ ਤੇਰੇ ਪਰੇ ਤਾਂ ਇੰਨਾ ਗੁੱਸਾ ਆਇਆ ਬਦਲੂ।
ਤਾਰ ਦੇ।
ਓਏ ਇਹ ਤਾਂ ਧਾਰਨਾ ਹੀ ਨਹੀਂ।
ਤਾਰ ਦੇ ਗੁੱਸਾ।
ਕਿਹਦੇ ਪਰ ਆ? ਕਿਹਦੇ ਪਰ ਆ?
ਕੇ
ਮੈਨੂੰ ਐ ਵੀ ਐ ਵੀ ਉਂਗਲੀ ਗੱਲ ਕਰਕੇ ਕਰ।
ਪੱਕੇ
ਲੈ।
ਆ ਤਾਂ ਕਰਦੀਆਂ ਆ ਟੇਡੇ ਪਿੱਡੇ ਨਿਆਣੇ ਇਹ। ਕਿਹਦੇ ਨਿਆਣੇ ਇਹ?
ਫੂਕਰੀ ਫੂਕਰੀ।
ਕਿਹਦਾ?
ਆ ਥੱਪੜ ਕਿਹਨੇ ਮਾਰਦੀ ਤੀ?
ਤੁਹਾਡੇ।
ਗਲਤ ਗੱਲ ਆ।
ਸੌਰੀ ਕਹਿ ਦੇ। ਸੌਰੀ ਕਹਿ ਦੇ।
ਦੇਖ ਲੈ।
ਕਹਿ ਦੇ ਸੌਰੀ ਮੈਂ ਮਾਰਾਂ।
ਅੱਜ ਨਹੀਂ ਟਿਕਦੀ ਕੁੜੀ।
ਜਦ ਨਾ ਇੱਕ ਗੱਲ ਹੈ, ਇਹ ਵੀ ਸੱਚੀ ਆ। ਬੜੇ ਭਰਾ ਦਾ ਸਪੋਰਟ ਮਿਲਿਆ ਹੋਇਆ। ਆਪੇ ਕੱਲੀ ਬਿੱਲੀਆਂ ਨੇ ਜਾਮਣ ਲੈ।
ਅਰੇ ਕਰ ਦੂ। ਆਏ ਆਏ।
ਹੈਂ? ਇੱਕ ਗੱਲ ਆ ਵੀ ਬੜੇ ਭਰਾ ਦਾ ਸਪੋਰਟ ਬੜੇ ਭਰਾ ਦਾ ਹੀ ਹੁੰਦਾ।
ਹਾਏ। ਲੈ ਬੜੇ ਭਰਾ ਨੂੰ ਪੜਤਾ
ਹਨਾ ਜੀ? ਹੁਣ ਵਿੱਕੀ ਸਿੰਘ ਨੂੰ ਜਦ ਬੜੇ ਭਰਾ ਦਾ ਸਪੋਰਟ ਮਿਲ ਜਾਂਦਾ, ਜਿਉਂ ਪੰਗੇ ਲੈਂਦਾ ਵੀ ਮੈਂ ਹੀ ਮੈਂ ਆ। ਤੁਸੀਂ ਨਹੀਂ ਹੈਗੇ, ਬਸ ਮੈਂ ਹੀ ਮੈਂ ਆ।
ਇਹ ਤਾਂ ਹੈ।
ਇੱਕਣੇ ਹੁੰਦਾ ਫਿਰ।
ਐਵੇਂ ਹੁਣ ਰੀਤ ਦਾ ਦਿਖਦਾ ਵੀ ਭਰਾ ਕਹਿੰਦਾ ਜੋ ਕਰਨਾ ਕਰ ਲਾ, ਮੈਂ ਬੈਠਾ।
ਦੇ ਦੋ ਭਾਈ। ਛੋਨੇ ਦਾ ਪੀਣਾ ਨਹੀਂ ਆਪਾਂ ਪੀਣਾ ਦਾ
ਕੋਈ ਸਬਜ਼ੀ ਦਾ ਕਰ ਲੋ ਕੋ ਤੁਸੀਂ ਤਾਂ ਦੋ- ਦੋਹੇ ਵਿਹਲੇ ਹੋ ਕੇ ਬਹਿ ਗਏ।
ਨਹੀਂ, ਉਹ ਨਾ ਅਸੀਂ ਬਾਹਰ ਤਾਂ
ਮੈਂ ਮੈਂ ਦੱਸਦਾ ਜੀ ਆਹ ਸਵੇਰ ਦਾ ਏਸੀ ਚੱਲਦਾ ਕਮਰੇ ਦੇ ਵਿੱਚ। ਹਾਂ ਸਾਡੀ ਭੈਣ ਆਈ ਵੀ ਸੀ ਬਲਜਿੰਦਰ। ਉਹ ਰਾਤ ਲਾ ਕੇ ਗਈ ਜੀ ਸਾਡੇ ਕੋਲ।
ਓ ਯਾਰ ਗਿਰ ਤੇ
ਵਿੱਚ ਜਵਾਕ ਤੇ ਲੈਪਟਾਪ ਸੰਭਾਲ ਲਿਓ ਲੈਪਟਾਪ ਮਗਰ ਪਰੇ ਬਹਿ ਕੇ ਦੋ ਜਣੇ।
ਯਾਰ।
ਜਵਾਕਾਂ ਨਾਲ ਨਾ ਸਾਡਾ ਦਿਮਾਗ ਅੱਧਾ ਪਾਈਦਰ ਹੋ ਗਿਆ।
ਪੈਦਲ ਪੈਦਲ।
ਪਹਿਲਾਂ ਹੀ ਆ ਉਹ ਹੁਣ ਨਹੀਂ ਹੈਗਾ।
ਯਾਰ ਪਹਿਲਾਂ ਤਾਂ ਹੀ ਗੱਲਾਂ।
ਆ ਫੜੀ।
ਚੱਲ ਇੰਨੇ ਹੀ ਮੰਨ ਲਿਆ ਇੰਨੀ ਬਹੁਤ ਆ। ਤੇ ਉਦੋਂ ਬਾਅਦ ਜੀ ਮੈਂ ਸਵੇਰ ਦਾ 6 6:30 ਵਜੇ ਦਾ ਨਿਕਲਿਆ ਵਾ। ਉਹਦੇ ਬਾਅਦ ਆ ਕੇ ਪ੍ਰਸਾਦਾ ਛਕ ਕੇ ਮੈਂ ਫੇਰ ਦੁਬਾਰਾ ਖੇਤ 'ਚ ਚਲ ਗਿਆ।
ਬਣਿਆ ਪਿਆ ਨਾ ਟਾਈਮ।
ਮੈਂ 3 ਵਜੇ ਆ ਕੇ ਜੀ ਅੱਧਾ ਘੰਟਾ ਇਹਨਾਂ ਨੇ ਮੈਨੂੰ ਸੌਣਾ ਔਖਾ ਕਰਤਾ ਜੀ।
ਹਾਂਜੀ।
ਤੁਹਾਨੂੰ ਮਾਂ ਥੱਲੇ ਮਾਂ ਨਹੀਂ ਦਿਖਦੇ ਪਏ, ਆਟਾ ਨਹੀਂ ਹੈਗਾ ਘਰ ਦੇ ਵਿੱਚ, ਫਲਾਣਾ ਨਹੀਂ ਹੈਗਾ। ਉਹ ਮੇਰੇ ਕੱਦੂ ਨਾਲ ਕੱਪੜੇ ਲਿਬੜੇ ਹੋਏ ਤੇ ਜੀ, ਉਹ ਉੱਥੇ ਰੱਖ ਤੇ ਉਹ ਆਏ ਹੋ ਗਿਆ, ਉਹ ਫਲਾਣਾ ਹੋ ਗਿਆ, ਹਾਏ ਓ ਮੇਰੇ ਰੱਬਾ, ਮਾਂ ਮੈਂ ਤਾਂ ਗੁਨਾਹ ਹੀ ਕਰ ਲਿਆ ਉਰੇ ਆ ਕੇ।
ਨਹੀਂ, ਗੱਲ ਸੁਣ, ਦੇਖ ਜਿਹੜੇ ਜਿਹੜੇ ਕੰਮ ਜ਼ਰੂਰੀ ਆ ਅਸੀਂ ਵੀ ਤੁਹਾਨੂੰ ਉਹੀ ਗਣਾਏ ਆ। ਨਾਲੇ ਕਹਿ ਵੀ ਉਹ ਬੰਦੇ ਨਾਲ ਜਿਹਦੇ ਨਾਲ ਅਸੀਂ ਲੜ ਸਕਦੇ ਹਾਂ। ਹੁਣ ਬਾਈ ਨੂੰ ਤਾਂ ਅਸੀਂ ਕਹਿ ਸਕਦੇ ਵੀ ਕਰੀਏ।
ਲੜਨ ਨੂੰ ਤੇ ਮੈਂ।
ਦੋ ਖੜ ਦੋ
ਇਹ- ਇਹਦਾ ਇਹ- ਇਹਦਾ ਮਤਲਬ ਇਹ ਤਾਂ ਵੀ ਤੂੰ ਮੈਨੂੰ ਲ- ਲੜਨ ਵਾਸਤੇ ਹੀ ਪੰਗੇ ਲੈਂਦੇ ਤੇ ਵੀ ਇਹ ਲੜੇ
ਨਹੀਂ ਨਹੀਂ ਤੂੰ ਤੂੰ ਗਲਤ ਕਹਿ ਗਈ ਗਲਤ ਕਹਿ
ਤੁਹਾਨੂੰ ਤਾਂ ਅਸੀਂ ਹੁਕਮ ਦੇ ਸਕਦੇ ਹਾਂ।
ਮੈਂ ਮੈਂ
ਗਈ। ਗੱਲ ਪਤਾ ਕਿਆ ਹੁੰਦਾ ਸੁਣ ਆਪਾਂ ਬੰਦੇ ਨੂੰ ਉਹਨੂੰ ਕਹਿ ਸਕਦੇ ਹਾਂ ਜਿਹਦਾ ਆਪਣੇ ਪਰ ਜ਼ੋਰ ਹੋਵੇ।
ਹਾਂ।
ਠੀਕ ਆ ਤੇਰੇ ਪਰ ਸਾਡਾ ਜ਼ੋਰ ਆ।
ਤੁਹਾਡੇ ਤੇ ਸਾਡਾ ਜ਼ੋਰ ਆ।
ਤੈਨੂੰ ਤਾਂ ਕਹਿੰਦੇ ਆ।
ਆ ਫੜ ਲਓ ਫੜ ਲਓ ਉਹਦਾ ਸਮਾਨ ਫੜ ਲਓ ਪਹਿਲਾਂ।
ਡੈਡੀ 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 ਮਾਸੀ ਥੋੜੇ ਜਿਹੇ ਗਲਤ ਡਾਇਲੋਗ ਮਾਰੇ ਗਏ।
ਉਹ ਕਿਆ ਮਾਰ ਕੇ ਡਾਇਲੋਗ ਹਾਂ।
ਦੇਖੋ ਜੇ ਮੈਂ ਲੜਦਾ ਏ ਕਈ ਵਾਰ ਜ਼ਿਆਦਾ ਗੱਲ ਵੱਧ ਜਾਂਦੀ ਮਾਸੀ ਕਹਿੰਦੀ ਲੜਨੇ ਨੂੰ ਤੂੰ ਮੇਰੇ ਤੂੰ ਮੇਰੇ ਸੌਂਕਣ ਠੀਕ ਆ ਹੁਣ ਹੁਣ ਪਤਾ ਕਿਆ ਕਹਿਣਾ ਮਾਸੀ ਨੇ?
ਅੱਛਾ ਤੇਰੇ ਨਾਲ।
ਮੈਂ ਕਹਿਣਾ ਤਾਂ ਮਾਸੀ ਡੈਡੀ ਲੜਨੇ ਤੁਹਾਡੇ ਸੌਂਕਣ ਨਾ ਦੱਸਿਓ।
ਉਹ ਮੇਰੇ ਘਰ ਵਾਲਾ ਘਰ ਵਾਲੇ ਨਾਲ ਮੈਂ ਦੋ ਮਿੰਟ ਜਦ ਮਰਜ਼ੀ ਲੜਾਂ।
ਅਸਲ ਵਿੱਚ ਇਹਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਮੈਂ
ਫੇਰ
ਪਤਾ।
ਕਿਉਂ ਬੋਲਦੀ ਆ ਕਿਉਂ ਬੋਲਦੀ ਆ ਇਹਨੂੰ ਵਿਚਾਰੇ ਨੂੰ ਕਿਆ ਪਤਾ।
ਜਦ ਡੈਡੀ ਨੂੰ ਗੁੱਸਾ ਚੜ ਗਿਆ ਨਾ ਦੇਖ ਲਓ।
ਇਹਨੇ ਆਪਣੇ ਦੋਸਤਾਂ ਨੂੰ ਵੀ ਬਾਹਰ ਕੱਢਣ ਲੱਗ ਜਾਣਾ ਵੀ ਬੇਇੱਜ਼ਤੀ ਹੋਊਗੀ ਦੀ
ਵੀ ਮੈਨੂੰ ਸੌਕਣ ਕਹਿੰਦੇ।
ਹਾਂ। ਉਹਨੂੰ ਕਿਆ ਪਤਾ। ਹੱਦ ਹੋ ਗਈ।
ਇਹਨੇ ਕਿਆ ਗਾ ਪਾਇਆ।
ਬਾਕੀ ਸਬਜ਼ੀ ਦੀ ਗੱਲ ਆ ਗਈ। ਤੂੰ ਸਾਨੂੰ ਕਹਿੰਦਾ ਵੀ ਸਬਜ਼ੀ ਰੱਖੀ ਵੀ ਆਏ ਤੇ ਕੰਮ ਖਾ ਲਓ ਤੂੰ।
ਬੁਬਾ ਐ ਕਰੀ ਜਿਵੇਂ
ਹਾਂ।
ਇਹ ਸਬਜ਼ੀ ਹੈਗੀ ਵੀ ਕਿ ਧੋਣੇ ਵਾਲੀ।
ਅੱਛਾ।
ਠੀਕ ਆ?
ਜੱਫੀ ਪਾਈ ਜੱਫੀ।
ਰਸੋਈ ਦੇ ਵਿੱਚ ਵੀਡੀਓ ਚੱਲ ਰਹੀ ਹੈ ਉੱਥੇ ਖੜਕਾ ਅਸੀਂ ਨਹੀਂ ਕਰ ਸਕਦੇ।
ਅੱਛਾ ਤਾਂ ਬ੍ਰੇਕ ਲੱਗ ਗਈ ਉਹਦਾ ਜੈਸਮੀਨ ਆਪਣੀ ਵੀਡੀਓ।
ਤੇ ਦੂਜੀ ਗੱਲ ਜਿਹੜੀ ਤੁਸੀਂ ਮਾਹਾਂ ਦੀ ਗੱਲ ਕਰੀ, ਹੁਣ ਮਾਂ ਉਦਣ ਅਸੀਂ ਪੱਟ ਕੇ ਲੈ ਕੇ ਆਏ ਇੰਨੀ ਮਿਹਨਤ ਨਾਲ,
ਹਾਂ। ਹਾਂ। 20 ਦਿਨ ਹੋ ਗਏ ਪੂਰੇ।
ਹਾਂ।
ਠੀਕ ਹੈ, ਉਹ ਜੇ ਹੁਣ ਆਪਾਂ ਚੰਗੀ ਤਰ੍ਹਾਂ ਉਹਨਾਂ ਨੂੰ ਧੁੱਪਾਂ ਲਵਾ ਕੇ ਉਹਨਾਂ ਨੂੰ ਕੁੱਟ ਕੇ ਨਾ ਕੱਢੀਏ ਤਾਂ ਸਾਡੀ ਗਲਤੀ ਆ।
ਬੁਬਾ ਐ ਪਾਈ ਖੜੀ ਹੋ ਪਹਿਲਾਂ ਖੜੀ ਹੋ।
ਹਾਂ।
ਦੂਜੀ ਗੱਲ ਵੀ ਆਟਾ ਪਿਹਾਉਣਾ ਵੀ ਜ਼ਰੂਰੀ
ਹਾਂ।
ਹਾਂ।
ਆ।
ਹਾਂ।
ਕੱਲ ਤਾਂ ਸ਼ੁੱਕਰਵਾਰ ਲੰਘ
ਹਾਂ।
ਇੱਧਰ ਦੇਖੋ।
ਗਿਆ ਟਾਈਮ, ਅੱਜ ਤਾਂ ਸ਼ਨੀਵਾਰ ਹੈ।
ਮਾਸੀ ਲੱਛਣ ਦੇਖ ਇੱਧਰ ਧੀ ਦੇ ਆਪਣੀ ਦੇ।
ਹਾਂ। ਤੇਰੀ ਕਿਆ ਲੱਗਦੀ ਆ?
ਤੇ ਤੀਜੀ ਗੱਲ ਜਿਹੜੇ ਤੁਸੀਂ ਕਿਹਾ ਮੇਰੇ ਕੱਪੜੇ ਲਿਬੜੇ ਹੋਏ, ਜੇ ਹੁਣ ਤੁਸੀਂ ਲਿਬੜੇ ਹੋਏ ਕੱਪੜੇ ਗੱਦੇ ਤੇ ਸਿੱਟੂਗੇ, ਠੀਕ ਹੈ, ਉਹ ਗੱਦੇ ਕਿਹੜਾ ਮੈਂ ਧੋ ਦੂੰਗੀ।
ਹਾਂ। ਉਹ ਮੇਰੇ ਕੱਪੜੇ ਸੁੱਕੇ ਤੇ ਮੈਂ ਮੋਟਰ ਪਰ ਨਹਾ ਕੇ ਆਇਆ ਤਾਂ ਆਉਂਦੇ ਆਉਂਦੇ ਗਰਮੀ ਪਤਾ ਕਿੰਨੀ ਪੈਂਦੀ ਕੱਪੜੇ ਤਾਂ ਮੇਰੇ ਸੁੱਕ ਗਏ।
ਨਹੀਂ ਆਪਾਂ ਇਹ ਕਹਿ ਸਕਦੇ ਆ ਜਿਵੇਂ ਤੇਰੇ ਕੱਪੜੇ ਲਿਬੜੇ ਹੋਏ ਤੇ ਤੂੰ ਆ ਕੇ ਗੱਦੇ ਨੂੰ ਪਿਆ ਫਿਰ ਆਪਾਂ ਨੂੰ ਧੋਣੇ ਪੈਣੇ ਆ ਸਰਫ ਆਪਣੀ ਬਹੁਤ ਜ਼ਿਆਦਾ ਲੱਗ ਜਾਣੀ ਆ।
ਇਹ ਤੁਹਾਡਾ ਹੀ ਡਾਇਲੌਗ ਆ। ਦੇਖੋ ਕੱਪੜੇ ਧੋ ਜਾਂਦੀ ਐ, ਸਰਫ ਵੀ ਨਹੀਂ ਸੱਚਾ, ਇਹ ਸਰਫ ਵੀ ਲਿਆਉਣੇ ਵਾਲੀ ਆ, ਯਾਦ ਕਰਾਤਾ, ਧੰਨਵਾਦ ਭੈਣੇ ਤੇਰਾ।
ਹਾਂ।
ਟਾਈਮ ਪਾ ਕੇ ਗਰਾਰੀ ਫਸ ਜਾਂਦੀ। ਓਏ!
ਆ ਲੈਪਟਾਪ ਉੱਪਰ
ਚੱਲ ਕੋਈ ਨਾ।
ਗੰਦੀ ਧੀ ਸਾਡੀ।
ਗੜਾਉ ਚੜਾਇਆ ਪਿਆ ਨੇ ਤੈਂ ਕੀ ਕਰਨਾ?
ਕਰਦੇ ਨਾ ਜਦ ਤਾਂ ਇਹ ਕਰੇ ਕੋਈ ਗਲਤ ਕੰਮ ਫੇਰ ਤਾਂ ਤੇਰੀ ਕੁੜੀ, ਜਦ ਕਰੇ ਕੋਈ ਸਹੀ ਕੰਮ ਫੇਰ ਸਾਡੀ,
ਉਹ ਤਾਂ ਸਾਰੇ ਪਾਸੇ ਇਹੀ ਗੱਲ ਆ।
ਜਿਵੇਂ ਸਾਡਾ ਵਿੱਕੀ।
ਆਪਣੇ ਨਹੀਂ ਬਈ ਕੱਲ੍ਹ ਦੀ ਸਾਡੀ ਬਲਜਿੰਦਰ ਆਈ ਹੋਈ ਸੀ ਜੀ ਇੰਨੀਆਂ ਰੌਣਕਾਂ ਲੱਗੀਆਂ ਹੋਈਆਂ ਤੀਆਂ ਵੀ ਦਿਨ ਛਿਪਦੇ ਤਾਂ ਪਤਾ ਹੀ ਨਹੀਂ ਲੱਗਿਆ ਕਦ ਛਿਪ ਗਿਆ।
ਹੂੰ। ਹੂੰ।
ਚੜ੍ਹ ਕਦ ਗਿਆ ਪਤਾ ਹੀ ਨਹੀਂ ਲੱਗਿਆ ਰਾਤ ਨੂੰ 12 ਵਜੇ ਸੁੱਤੇ।
ਨਹੀਂ ਅੱਜ ਐ ਨਹੀਂ ਪਤਾ ਸਾਨੂੰ ਸਵੇਰ ਕਦ ਚੜ੍ਹੀ, ਦੁਪਹਿਰਾ ਕਦ ਹੋ ਗਿਆ।
ਹਾਂ।
ਹੂੰ।
ਸਹੀ ਗੱਲ ਆ। ਬਈ ਦੁਪਹਿਰੇ ਜੇ ਗਈ ਆ ਉਹ ਪਰ ਫਿਰ ਵੀ
ਆ ਇਹਦਾ ਦਿਲ ਕਰਦਾ ਤਾਂ ਜਾਣ ਨੂੰ ਇਹ ਤਾਂ ਸੋਚਣੇ ਲੱਗ ਗਿਆ ਕੁਛ।
ਇਹ ਤਾਂ ਤਿਆਰ ਤਾਂ ਗੱਡੀ 'ਚ ਬਹਿ ਗਏ ਤੇ ਅਸੀਂ ਤਾਂ ਹੀ।
ਕਹਿੰਦਾ ਤਾਂ ਇਹ ਵੀ ਕਹਿੰਦਾ ਤਾਂ ਮੈਂ ਕਹਿੰਦਾ ਤਾਂ ਮੈਂ ਜਾਣਾ ਹੈ। ਇਹ ਤਾਂ ਗੱਡੀ ਦੇ ਵਿੱਚ ਬੈਠ ਗਿਆ। ਵੀ ਮੈਂ ਦਿਖਦਾ ਹੀ ਨਹੀਂ ਬਸ।
ਆਏ ਹਾਏ
ਆਪਣੇ ਆਪ ਚ ਐ ਲੁਕ ਗਿਆ ਵੀ ਮੈਂ ਦਿਖਦਾ ਹੀ ਨਹੀਂ।
ਇਹ ਕਲਰ ਲੱਗੀ ਵੀ ਕਰਨ ਕਲਰ ਕਰ ਕਲਰ ਕਰਨਾ ਸਿੱਖਦੀ ਹੈ।
ਡਿਜ਼ਾਈਨਰ ਆ,
ਹਾਂ ਓਏ।
ਕੰਧਾਂ ਤੇ ਵੀ ਕਰਨਾ ਸਿੱਖ ਗਈ ਆ, ਪਿੱਛੇ ਦੇਖ ਲਓ ਆਪਣੇ।
ਮੁੰਬੇ ਤੇਰੀ ਕਟਾਈ ਕਰ ਦਵਾਂ? ਕਰ ਦਵਾਂ ਕਟਾਈ ਤੇਰੀ?
ਲੈ। ਕਿਆ ਕਿਆ ਹਾਲ ਆ ਜੀ ਸਾਰਿਆਂ ਨੂੰ ਪੁੱਛ ਲਾ। ਕਿਆ ਕਿਆ ਹਾਲ ਆ ਜੀ?
ਏ ਪਾਪਾ ਘਰਾੜੇ ਕਿਵੇਂ ਮਾਰਦਾ ਹੁੰਦਾ?
ਪੁੱਛੀ। ਕਿਕੜਾ ਕਿਕੜਾ
ਪਾਪਾ
ਬੋਲ ਕੇ ਤਾਂ ਦਿਖਾ।
ਕਰਾ।
ਨਹੀਂ ਪਾਪਾ ਘਰਾੜੇ ਕਿੱਕਣਾ ਮਾਰਦੇ ਆ।
ਕਰਕੇ ਦਿਖਾ। ਅੱਛਾ ਡੈਡੀ ਕਿਵੇਂ ਘਰਾੜੇ ਮਾਰਦਾ ਹੁੰਦਾ?
ਡੈਡੀ ਤਾਂ ਮਾਰਦੇ ਹੀ ਨਹੀਂ।
ਆ ਡੈਡੀ ਆ।
ਲੈ ਧੱਕੇ ਨਾਲ। ਧੱਕੇ ਨਾਲ।
ਧੱਕੇ ਨਾਲੇ ਹਾਂ ਨਾਲੇ ਗੱਲ ਦੱਸਾਂ ਮਾਸੀ ਸਾਫ਼ ਝੂਠਾ ਮਾਸੀ
ਓਏ।
ਹਾਂ।
ਰਾਤ ਵੇਲੇ 12 1 ਵਜੇ ਤੱਕ ਤਾਂ ਮੂਵੀ ਚੱਲਦੀ ਹੁੰਦੀ ਸੁਣ ਜਾਂਦਾ ਹੈ।
ਹਾਂ।
ਦੋ ਕੱਲ ਮੈਂ ਕੱਲ 1 ਵਜੇ ਤੱਕ ਮੂਵੀ ਚੱਲ ਰਹੀ ਸੀ ਮੈਂ ਹਾਕ ਮਾਰੀ ਮੈਂ ਕਿਹਾ ਮਾਸੀ ਮੈਨੂੰ ਡਰ ਲੱਗ ਰਿਹਾ ਹੈ।
ਨਾ ਮੈਂ ਘਰਾੜੇ ਮਾਰਦੇ ਨਹੀਂ ਮੈਂ ਤਾਂ ਨਹੀਂ ਮੈਂ
ਰਾਤ 1 ਵਜੇ ਡੈਡੀ ਤੇਰਾ 12:30 ਵਜੇ ਆਇਆ ਜਦੇ ਮੈਂ ਸੌਂ ਗਈ ਤੀ।
ਉਹ ਗੱਲ ਨਹੀਂ ਹੈਗੀ ਜਦ ਸਗੋਂ ਸਗੋਂ ਜਦ ਤਾਂ ਪਤਾ ਲੱਗਣਾ ਵੀ ਬੇਸ਼ੱਕ ਦੀ ਮੂਵੀ ਚੱਲਦੀ ਆ ਮੂਵੀ ਚੱਲਦੀ ਦੇ ਵਿੱਚ ਇੱਕ ਅਚਾਨਕ ਕੋਈ ਆਏ ਹੋ ਜਵੇ
ਐ ਨਹੀਂ ਗਾਣੇ ਗਾ ਗਾਣੇ ਗਾ ਕੇ ਨੀ ਘਰਾੜੇ ਗਾਉਂਦਾ ਉਹ।
ਤਾਂ ਸਮਝੋ ਕਿਆ ਹੋ ਗਿਆ। ਉਹ ਗੱਲ ਨਹੀਂ ਮੈਂ ਉਹਨੂੰ ਸਮਝਾ ਗਈ ਵੀ ਕਿਆ ਹੋ ਜਾਂਦਾ।
ਹਾਂ ਮਾਸੀ ਡੈਡੀ ਥੋੜੀ ਟਿਕਟੌਕ ਉੱਤੇ ਮੈਨੂੰ ਲੱਗਦਾ ਤੁਸੀਂ ਨਹੀਂ ਮਾਰਦੇ ਹੁੰਦੇ ਆ ਮਾਰਦੇ ਹੁੰਦੇ ਮੈਨੂੰ ਲੱਗਦਾ ਹੈ
ਹਾਂ ਮਾਸੀ ਮਾਰਦੀ ਤੇਰੀ ਘਰਾੜੇ।
ਨਾ ਮੈਨੂੰ ਲੱਗਦਾ
ਹਾਂ।
ਮੈਨੂੰ ਲੱਗੂ ਜੀ।
ਚੱਲ ਚੱਲ।
ਹਾਂ ਮੈਨੂੰ ਲੱਗਦਾ ਹੈ ਮੈਂ
ਏ ਇੱਕ ਗੱਲ ਮੈਂ ਦੇਖੀ ਹੈ ਜਿਹਦਾ ਤਾਂ ਮਾੜਾ ਜਿਹਾ ਪੱਖ ਭਾਰੀ ਹੁੰਦਾ ਉਦੋਂ ਹੀ ਹੋ ਜਾਂਦਾ ਹੈ ਦੋ ਗਲੂ ਹੈ।
ਕੀਆ ਊਹੂ
ਚੱਲ ਕੋਈ ਨਾ। ਉਹੀ ਗੱਲ ਹੈ ਨਾ ਇਹ ਦੇਖੇ ਦੇਖੇ ਦੋਗਲੂ ਨਹੀਂ ਹੈਗਾ ਇਹ।
ਹੈਂ।
ਇਹ ਨਿਆਣਾ ਪਿਆਰ ਦਾ ਭੁੱਖਾ ਹੁੰਦਾ।
ਹੂੰ।
ਜਿੱਧਰ ਇਹਨੂੰ ਪਿਆਰ ਮਿਲਦਾ ਉੱਧਰ ਹੋ ਜਾਂਦਾ ਉਹ।
ਹਾਂ, ਮਿੰਟ ਚ
ਅੱਛਾ।
ਬਸ ਆਹ ਗੱਲ ਆ।
ਆਪਣੇ ਨਾਲ ਖਾਤੇ ਪੈਸੇ ਹੋਇਆ ਹੋਵੇ।
ਦੋਗਲੂ ਦੀ ਗੱਲ ਨਹੀਂ ਹੈਗੀ ਮੈਨੂੰ ਪਤਾ ਹੈ।
ਬੱਬੂ ਤੂੰ ਦੱਸ ਡੈਡੀ ਨੂੰ ਪਿਆਰ ਕਰਦੀ ਜਾਂ ਮਮਾ ਨੂੰ ਦੱਸ
ਨਿਕੂੜੀਆ
ਅੱਛਾ ਇਹ ਦੱਸ ਡੈਡੀ ਨੂੰ ਪਿਆਰ ਕਰਦੀ ਹੈ ਕਿ ਮੰਮਾ ਨੂੰ?
ਟਿੱਟੀਆ
ਦੱਸ ਛੇਤੀ।
ਟੀ
ਹਮ, ਹੁਣ ਬਸ।
ਪੁੱਛ ਲਓ ਇਹਨੂੰ।
ਕੋ
ਇਹ ਸੁੱਖੋ ਨੂੰ ਕਹਿੰਦੀ ਐ।
ਦੱਸ ਬੱਬੂ ਤੂੰ ਕਿਹਨੂੰ ਪਿਆਰ ਕਰਦੀ ਵੱਧ ਮੈਨੂੰ ਕਰਦੀ
ਇਹਨੇ ਕਿੱਥੇ ਆ ਚੱਕਰਾਂ ਦਾ ਇਹਨੂੰ ਕਿਆ
ਟੀ
ਆ ਤੈਨੂੰ ਉਹਨੇ ਖੇਲ ਪਿਆਰੀ ਆ।
ਪਤਾ। ਇਹਦਾ ਜਿਹ- ਜਿਹਦੀ ਗੋਦੀ 'ਚ ਚੜ ਗਈ ਇਹਨੂੰ ਪੁੱਛ ਕਿਹਦਾ ਪੁੱਤ ਆ ਉਹਦੀ ਕਹਿ ਦੇਣਾ।
ਬਸ ਉਹਨੂੰ ਪਿਆਰ ਕਰਦੀ ਆ।
ਜੇ ਕਰਨ ਦੀ ਗੋਦੀ 'ਚ ਆ ਤੇ ਕਾ- ਕਰਨ ਦਾ ਪੁੱਤ ਆ।
ਹਾਂ।
ਚੱਲ ਆ ਜਾ ਉਰੇ ਆ,
ਜੇ Sukho_bhanji ਦੀ ਗੋਦੀ
ਬੱਬੂ ਚੱਲ ਠੀਕ ਆ ਲੈ ਆ ਲੈ ਤੇਰੇ ਲਈ ਸਾਰਾ ਕੁਝ ਆ ਠੀਕ ਆ ਚੱਲ ਕਿਹਦਾ ਪੁੱਤਾ ਤੂੰ ਚੱਲ ਠੀਕ ਆ ਠੀਕ ਆ ਲਿਖ ਲੈ ਚੱਲ ਮੈਂ ਆ ਵੀ ਲਿਖਾਂਦਾ ਹੈ।
ਆਪਣਾ ਖਾਂਦੇ
ਟਾਈ ਟਾਈ ਟਾਈ
ਭਾਂਡਿਆਂ ਦਾ ਡਿਜ਼ਾਈਨ ਬਣਾਉਣ ਲੱਗ ਗਈ।
ਆਏ ਹਾਏ ਮਾਸੀ ਯਾਰ ਤੇ ਥੱਪੜ ਮਾਰੀ ਸੀ ਉਹਨੇ ਪੱਦ ਮਾਰਤੇ ਆ ਕਹੀ ਜਾ
ਓਏ
ਇਹਨੂੰ ਕਬਜ਼ ਹੋਈ ਵੀ ਐ। ਇਹਦੇ ਗੈਸੇ ਬੰਨ੍ਹਨੀ ਹੋਰ ਕਿਆ ਹੋਣਾ।
ਰੀਤ
ਗਿਰ ਜਾਣਾ ਇਹਨੇ ਗਿਰ ਜਾਣਾ ਕੁੜੀ ਨੂੰ ਮੂਹਰੇ ਨੂੰ।
ਤੇਰੇ ਮੈਨੂੰ ਕਹਿੰਦੀ ਹੁੰਦੀ ਜੇ ਕੋਈ ਮਾਰਦਾ ਹੁੰਦਾ ਤੂੰ ਪੱਦ ਮਾਰ।
ਕੱਦੂ ਛੱਡਤਿਆ ਨਹੀਂ ਪਰਮਾਣੂ ਬੰਬ ਛੱਡਤਿਆ ਬੂਬ ਨੇ ਤੇ ਯਾਰ ਆਇਆ ਬੰਬ
ਇੰਨਾ ਬੁਰਾ ਹਾਲ ਤਾਂ ਹੈ ਨਹੀਂ ਜਿੰਨਾ ਤੂੰ ਲੱਗ ਗਿਆ ਕਰਨ ਹੋਈ।
ਇੰਨਾ ਵੀ ਨਹੀਂ ਆਉਂਦਾ। ਜਾਣ ਕੇ ਹੀ।
ਨਾਟਕਬਾਜ਼।
ਹਾਂ ਦੇਖਿਆ ਕਿ ਮੈਂ ਦੇਖਦੀ।
ਰੀਤ।
ਤੂੰ ਕਿਹਦਾ ਪੁੱਤ ਆ? ਓਏ ਕਿਹਦਾ ਪੁੱਤ ਆ ਤੂੰ?
ਟੀਕਾ ਲਾ ਕੇ
ਟੀਕਾ ਲਾਉਂਗੀ ਡਾਕਟਰ ਆ ਗਈ।
ਮੈਨੂੰ ਮੈਨੂੰ ਇਹ ਦੱਸ ਵੀ ਜਿੱਦਣ ਦੇ ਮਾਂਹ ਪੱਟਿਆ ਉਹ ਤੋਂ ਬਾਅਦ ਬਾਈ ਨਹੀਂ ਚੱਲ ਗਏ ਜੋਹੜ ਜੀ ਨੂੰ
ਹਾਂਜੀ।
ਟੀਕਾ ਲਾ ਟੀਕਾ
ਹਾਂਜੀ।
ਨਾਨਕਿਆਂ ਨੂੰ ਠੀਕ ਹੈ।
ਹਾਂਜੀ ਹਾਂ।
ਉਹਦੇ ਬਾਅਦ ਆਪਾਂ ਫਸ ਗਏ ਕੱਦੂ ਦੇ ਗਹਾਣ ਦੇ ਚੱਕਰ 'ਚ।
ਹਾਂਜੀ।
ਵਿਹਲੇ ਕਿੱਦਣ ਦਾ ਮੈਂ ਹੀ ਮੈਨੂੰ ਦੱਸ ਦੇ ਵੀ ਤੂੰ ਵਿਹਲਾ ਤਾਂ ਬਾਈ ਉਦਣ ਤੂੰ ਸਾਰੀ ਦਿਹਾੜੀ
ਖਾਂਦੀ ਆ
ਟਾਈਮ ਤਾਂ ਨਾ ਸੁਣੋ ਟਾਈਮ ਤਾਂ ਕੱਢਣਾ ਪੈਂਦਾ ਹੁੰਦਾ ਹੈ।
ਪਿਆ ਰਿਹਾ। ਅੱਛਾ।
ਐ ਨਹੀਂ ਦੇਖਣਾ ਹੁੰਦਾ ਵੀ ਵਿਹਲਾ ਕਰਤਾ ਵਿਹਲਾ ਤਾਂ ਮੈਨੂੰ ਵੀ ਪਤਾ ਤੁਸੀਂ ਹੈ ਹੀ ਨਹੀਂ।
ਫੇਰ?
ਹੁਣ ਥੋੜੀ ਦੇਰ ਤੱਕ ਫੇਰ ਚਲੇ ਜਾਣਾ ਖੇਤਾਂ ਨੂੰ ਵਿਹਲ ਤਾਂ ਮਿਲਣਾ ਹੀ ਨਹੀਂ।
ਹਾਂ। ਆਹੀ ਚਾਰ ਦਿਨ ਆ ਬਸ ਇਹੀ ਚਾਰ ਦਿਨ ਕੀ ਚਾਂਦਨੀ ਹੈ।
ਉਹ ਇਹੀ ਚਾਰ ਦਿਨ ਕੀ ਚਾਂਦਨੀ ਹੁਣ ਉੱਲੀ ਵੀ ਚਾਰ ਦਿਨ ਨੂੰ ਹੀ ਲੱਗਣੀ ਹੈ।
ਡੈਡੀ
ਪਲ ਫੋਲੇ ਪਏ ਥੱਲੇ ਤਰਵਾਲ।
ਸਲਾਬ ਦੀ ਅੱਜ ਸਲਵਾਬ।
ਡੈਡੀ ਡੈਡੀ ਕੈਪਚਰ ਕਰੋ ਕੈਪਚਰ
ਪਤਾ ਕਿਆ ਹੁਣ ਮੀਂਹ ਆ ਜਾਣਾ। ਮੀਂਹ ਮਤਲਬ ਕਿ ਮੀਂਹ ਪੈਣ ਲੱਗ ਗਏ ਜਿੱਦਣ ਉਦਣ ਫਿਰ ਤੈਨੂੰ ਪਤਾ ਸਲਾਬ ਜੀ ਹੋ ਜਾਣੀ। ਹੁਣ ਜਿਵੇਂ ਧੁੱਪਾਂ ਨਿਕਲਦੀ ਉਹਨੂੰ ਇੱਕ ਦਿਨ ਦੀ ਧੁੱਪਾਂ ਲਵਾ ਲਿਆ ਉਹਨਾਂ ਨੂੰ ਜਾਂ ਤਾਂ ਟਰੈਕਟਰ ਫੇਰ ਦੇ ਉੱਪਰ ਨਹੀਂ ਮੋਗਰੀਆਂ ਦਾ ਕੁੱਟ ਦੇ।
ਮੇਰੀ ਸਲਾਹ ਸੁਣੋ ਵੀ ਇਹਨੂੰ ਸਾਰੇ ਨੂੰ ਪੱਲਣ ਨੂੰ ਕਰੋ ਇਕੱਠਾ
ਯਾ
ਹਾਂ।
ਇਹਨੂੰ ਲੈ ਕੇ ਜਾਓ ਮੁਰਗੀ ਫਾਰਮ।
ਯਾ
ਉੱਥੇ ਜਾ ਕੇ ਮੋਗਰੀਆਂ ਨਾ ਕੁੱਟੋ ਚਾਹੇ ਟਰੈਕਟਰ ਘੁਮਾ ਦਿਓ
ਹਾਂ।
ਕਿੱਥੇ?
ਹੈ
ਮੁਰਗੀ ਫਾਰਮ ਚ।
ਮੁਰਗੀ ਫਾਰਮ
ਮੁਰਗੀ ਫਾਰਮ 'ਚ ਟਰੈਕਟਰ ਵੜ ਜੂ ਅੰਦਰ?
ਡੈਡੀ ਮਹਾ ਡੈਡੀ ਮਹਾ ਪਾ ਕਿਵੇਂ ਟਰੈਕਟਰ ਘੁਮਾਉ ਜੂ ਕਿਵੇਂ
ਘੁੰਮ ਜਾਂਦਾ ਹੁੰਦਾ ਪੁੱਤ।
ਘੁੰਮ ਜਾਂਦਾ।
ਅੱਛਾ ਮਹਾ ਥੱਲੇ ਰੱਖੋ ਉੱਪਰ ਟਰੈਕਟਰ ਘੁਮਾ ਦੋ ਗੋਲ ਗੋਲ
ਜਾਂ ਫਿਰ ਆਏ ਆ ਆਪਾਂ ਕਿਹੜਾ ਟਰੈਕਟਰਾਂ ਨਾਲੋਂ ਵਜਨ ਘੱਟ ਆ, ਚਾਰੇ ਚੱਲਣ ਚੱਲਣੇ ਆ।
ਸ਼ੁਕਰ ਵਜਨ ਹੋਊਗਾ ਵਜਨ ਮੰਨਿਆ ਨੇ।
ਤੂੰ
ਲੈ। ਇਹ ਪਤਾ ਨਹੀਂ ਕਿਹੜੀ ਬਣੀ ਉਹ ਖੇਲਾ ਖੇਲੀ ਜਾਂਦੀ ਲੈ ਲੈ।
ਸਾਰਾ ਦਿਨ ਇਹੀ ਕੁਝ ਚੱਲੀ ਜਾਂਦਾ।
ਹੈਲੋ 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 ਨਹੀਂ ਮਾਰਦਾ ਨਹੀਂ ਮਾਰਦਾ ਨਹੀਂ ਮਾਰਦਾ ਆ ਜਾ ਚੀਜੀ ਲੈਣ ਚੱਲਦੇ ਚੀਜੀ ਲੈਣ ਆਇਆ ਛੇਤੀ ਆਇਆ
ਹੁਣ ਨਹੀਂ ਹੈਲੋ ਹੈਲੋ ਕਰਨੀ ਹੈਗੀ। ਚਲੋ ਠੀਕ ਆ ਜੀ। ਇਹਨਾਂ ਨੇ ਸਬਜ਼ੀ ਤਾਂ ਹੀ ਸਿਰੇ ਲਾਉਣੀ ਕਹਾਣੀ। ਜੇ ਮੈਂ ਵੀਡੀਓ ਬੰਦ ਕਰੂੰਗਾ ਨਹੀਂ ਤਾਂ ਫਿਰ ਤੁਹਾਨੂੰ ਪਤਾ ਵੀ
ਛੇਤੀ ਆ
ਚੂ
ਹੜਤਾਲ ਵੀ ਹੋ ਸਕਦੀ ਆ।
ਨਹੀਂ ਨਹੀਂ।
ਆ ਲੈ ਟੀਕਾ ਲਾ ਲੈ ਟੀਕਾ ਆਇਆ ਆ
ਮਿਲਦੇ ਕਿਸੇ ਅਗਲੀ ਵੀਡੀਓ 'ਚ।
ਅੱਜ ਤਾਂ 5 ਵਜੇ ਆ
ਜਾ ਆ
ਹੂੰ।
ਆਪਣੇ ਰੋਟੀ ਖਾਣੇ 7 ਵਜੇ
ਜਾ
ਹਾਂ।
ਠੀਕ ਹੈ।
ਉਰੇ ਆ
ਤੁਹਾਨੂੰ ਮੈਂ ਕਹਿਣਾ ਵੀ ਜਿਹੜੀ ਸੁੱਕੀ ਸਬਜ਼ੀ ਆ ਉਹ 15 20 ਮਿੰਟ ਚ ਬਣ ਜਾਂਦੀ।
ਹੂੰ।
ਨਾਲੇ ਬਤਾਊਆਂ ਦੀ ਤਾਂ ਇੱਕ ਸੀਟੀ ਵੱਜਦੀ ਬਣ ਜਾਂਦੀ।
ਚਲੋ ਠੀਕ ਹੈ ਜੀ ਓਕੇ ਬਾਏ ਬਾਏ ਮਿਲਦੇ ਆ ਅਗਲੇ ਬਲੌਗ 'ਚ।
ਬਾਏ।
ਹੈਲੋ ਪਲੀਜ਼ ਇੱਕ ਵਾਰ ਕਰ ਲੈ
ਹੁਣ ਕਿੱਥੇ ਹੈਲੋ ਹੈਲੋ
ਦੇਖੀ ਤੁਰਦੀ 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 ਦੇਖੋ। ਬਾਈ ਬਹੁਤ ਆ। ਬਾਈ ਨੂੰ ਕੱਲ ਕੀ ਕਰਦੀ ਸੀ ਇਹ?
ਪਲੀਜ਼ ਇੱਕ ਵਾਰ ਇੱਕ ਵਾਰ ਇੱਕ ਵਾਰ ਹੈਲੋ ਕਰ ਪਲੀਜ਼ ਮੈਂ ਤੈਨੂੰ ਚੀਜੀ ਲੈ ਕੇ ਆਉਂਗਾ ਚੀਜੀ ਹੈਲੋ
ਕੱਲ ਇਹਨੇ ਨਾ ਫ੍ਰਿਜ ਚੋਂ।
ਵਿਅਕਤੀਆ
ਪਲੀਜ਼ ਹੈਲੋ ਚੱਲ hello how are you how are you how are you
ਇਹ ਹੈ।
ਵੇ ਲਿਆ।
ਚੱਲ ਫਿਰ ਐਂ ਕਰ ਲੈ ਹੱਲ ਕਰ ਲੈ ਹੈਲੋ
ਹੁਣ ਬੋਲ ਕਿਆ ਕਹਿੰਦੀ
ਨਹੀਂ ਮੈਂ ਕਿਹਾ ਕੱਲ
ਉਹ ਪਲੀਜ਼ ਹੈਲੋ
ਹਾਂ।
ਫ੍ਰਿਜ 'ਚ ਪਨੀਰ ਪਿਆ ਤਾ ਜਿਸ ਰਾਜਾ ਰਸਮੀ ਨੇ ਬੂ ਦੀਦੀ ਲਈ ਰੈਸਪੀ ਬਣਾਈ ਤੀ।
ਡੈਡੀ ਤੂੰ ਚੋ ਚੋ ਖਾ ਲੈ ਚੋ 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 ਤੈਨੂੰ ਦੂਧ ਲੈ ਕੇ ਆਉਂਗਾ ਤੇ ਚਿਪ ਉਹ ਖਾ ਲੈ ਹੈ ਉਹ ਹੈ ਉਹ ਖਾ
ਚੱਕ ਲਿਆ ਫ੍ਰਿਜ 'ਚੋਂ ਪਨੀਰ। ਵੀਰ ਜੀ ਕਹਿੰਦੇ ਤੂੰ ਆਪਣੇ ਆਪ ਪਨੀਰ ਕੱਢ ਕੇ ਲੈ ਕੇ ਆਈ ਆ? ਕਹੀ ਜਾਵੇ ਵਾਕਿਆ ਕਰੀ ਜਾਵੇ ਆ ਆ।
ਹਾਂ।
ਬਾਅਦ ਚ ਵੀਰ ਜੀ ਨੇ ਕਹਿੰਦੀ।
ਠੀਕ ਹੈ ਜੀ ਓਕੇ ਬਾਏ ਬਾਏ।
ਬੁਬਾ।